ਮੈਂ ਗੁਰਪ੍ਰੀਤ ਕੌਰ, ਮੈਂਬਰ ਐਸਜੀਪੀਸੀ ਹਲਕਾ ਸੁਲਤਾਨਪੁਰ ਲੋਧੀ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਿਹੜੀਆਂ ਸੰਗਤਾਂ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾਣਾ ਚਾਹੁੰਦੀਆਂ ਸਨ, ਉਹਦੇ ਲਈ ਉਹਨਾਂ ਨੇ ਜਿਹੜੇ ਪਾਸਪੋਰਟ ਸੀਗੇ ਉਹ ਗੁਰਦੁਆਰਾ ਬੇਰ ਸਾਹਿਬ ਵਿਖੇ ਡਿਪੋਜ਼ਿਟ ਕਰਵਾਉਂਦੇ ਸਨ। ਬੀਬੀ ਸਰਬਜੀਤ ਕੌਰ ਜੀ ਨੇ ਵੀ ਜਿਹੜਾ ਪਾਸਪੋਰਟ ਹੈ ਉਹ ਗੁਰਦੁਆਰਾ ਸਾਹਿਬ ਬੇਰ ਸਾਹਿਬ ਵਿਖੇ ਆਪਣਾ ਜਿਹੜਾ ਸਾਡੀ ਰਿਕਾਰਡ ਕੀਪਰ ਹੈ ਉਹਨਾਂ ਕੋਲ ਜਮ੍ਹਾਂ ਕਰਾਇਆ।
ਹੂੰ
ਸੋ ਜੋ ਉਸ ਇਲਾਕੇ ਦੇ ਸਾਡੇ ਮੋਤਬਰ ਨੇ, ਅਮਾਨੀਪੁਰ ਦੇ ਸਾਡੇ ਨੰਬਰਦਾਰ ਸਾਹਿਬ ਸਰਦਾਰ ਅਰਜਨ ਸਿੰਘ ਜੀ, ਕਿਉਂਕਿ ਬੀਬੀ ਸੀਗੀ, ਮੈਂ ਕਿਹਾ ਜੀ ਇਹ ਤਾਂ ਬੀਬੀ ਸਰਬਜੀਤ ਕੌਰ ਜੀ ਜਾਣਾ ਚਾਹੁੰਦੇ ਨੇ ਬਾਹਰ ਪਾਕਿਸਤਾਨ ਦੀ ਯਾਤਰਾ ਲਈ। ਇਨਫੈਕਟ ਮੈਨੂੰ ਨੰਬਰਦਾਰ ਸਾਹਿਬ ਦਾ ਫੋਨ ਆਇਆ ਕਿ ਬੀਬੀ ਸਾਡੇ ਪਿੰਡ ਦੀ ਬੀਬੀ ਹੈ, ਉਹ ਜਾਣਾ ਚਾਹੁੰਦੀ ਹੈ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਲਈ। ਤੇ ਮੈਂ ਕਿਹਾ ਜੀ ਜੇ ਉਹ ਜਾਣਾ ਚਾਹੁੰਦੇ ਨੇ ਤੇ ਬੇਰ ਸਾਹਿਬ ਜਾ ਕੇ ਆਪਣਾ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਉਣ। ਮੈਂ ਫਿਰ ਨੰਬਰਦਾਰ ਸਾਹਿਬ ਨੂੰ ਪੁੱਛਿਆ, ਉਹਨਾਂ ਨੇ ਕਿਹਾ ਵੀ ਮੇਰੇ ਪਿੰਡ ਦੀ ਬੀਬੀ ਹੈ, ਉਹ ਜਾਣਾ ਚਾਹੁੰਦੀ ਹੈ। ਸੋ ਮੈਂ ਉਹ ਜਿਹੜਾ ਪਾਸਪੋਰਟ ਹੈ ਉਹ ਰਿਕਮੈਂਡ ਕੀਤਾ ਤੇ ਆਪਣਾ ਜਿਹੜਾ ਯਾਤਰਾ ਬ੍ਰਾਂਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉੱਥੇ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਇਆ ਹੈ ਬੇਰ ਸਾਹਿਬ ਤੋਂ ਜਾ ਕੇ, ਜਿਹੜੇ ਸਾਡੇ ਰਿਕਾਰਡ ਕੀਪਰ ਨੇ।
ਬੀਬੀ ਜੀ, ਇਹ ਤੁਸੀਂ ਉੱਥੇ ਜਮ੍ਹਾਂ ਕਰਵਾਤਾ, ਫਿਰ ਅਗਲਾ ਪ੍ਰੋਸੈਸ ਕਿੱਥੋਂ ਫੋਲੋ ਹੁੰਦਾ ਹੈ?
ਅਗਲਾ ਪ੍ਰੋਸੈਸ ਜਿਹੜਾ ਹੁੰਦਾ, ਅੱਗੇ ਵੀ ਅਸੀਂ ਜਿਹੜੇ ਪਾਸਪੋਰਟ ਸੰਗਤਾਂ ਜਿਹੜੀਆਂ ਨੇ ਉਹ ਆ ਕੇ ਗੁਰਦੁਆਰਾ ਬੇਰ ਸਾਹਿਬ ਵਿਖੇ ਜਮ੍ਹਾਂ ਕਰਵਾਉਂਦੀਆਂ ਨੇ। ਉਹ ਤੋਂ ਬਾਅਦ ਯਾਤਰਾ ਬ੍ਰਾਂਚ ਜਿਹੜੀ ਹੈ ਉਹ ਕਾਰਵਾਈ ਕਰਦੀ ਹੈ, ਜੋ ਵੀ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਹੈ ਜਾਂ ਗਵਰਨਮੈਂਟ ਆਫ ਇੰਡੀਆ ਨੂੰ ਉਹਨਾਂ ਨੇ ਕੰਟੈਕਟ ਕਰਨਾ ਜਾਂ ਸਟੇਟ ਗਵਰਨਮੈਂਟ ਨੂੰ ਕਰਨਾ, ਜੋ ਯਾਤਰਾ ਬ੍ਰਾਂਚ ਦਾ ਜਾਂ ਐਸਜੀਪੀਸੀ ਦਾ ਜੋ ਪ੍ਰੋਟੋਕੋਲ ਹੈ ਉਹ ਫੋਲੋ ਜਿਹੜਾ ਹੈਗਾ ਕੀਤਾ ਜਾਂਦਾ ਹੈ। ਐਜ਼ ਐਸਜੀਪੀਸੀ ਮੈਂਬਰ ਅਸੀਂ ਜਦੋਂ ਵੀ ਚਿੱਠੀ ਆਉਂਦੀ ਹੈ ਕਿ ਗੁਰਧਾਮਾਂ ਦੀ ਯਾਤਰਾ ਤੇ ਸਿੰਘ ਸੰਗਤਾਂ ਜੇ ਜਾਣਾ ਚਾਹੁੰਦੀਆਂ ਨੇ, ਕਈ ਵਾਰੀ ਅਸੀਂ ਅਖਬਾਰ 'ਚ ਵੀ ਬਿਆਨ ਲਾਉਂਦੇ ਹਾਂ ਕਿ ਜਿਹੜੀਆਂ ਸੰਗਤਾਂ ਜਾਣਾ ਚਾਹੁੰਦੀਆਂ ਨੇ ਗੁਰਦੁਆਰਾ ਸਾਹਿਬ ਦੀਆਂ ਯਾਤਰਾ ਦੇ ਲਈ, ਜਿਹੜੇ ਸ਼ਰਧਾਲੂ ਜਾਣਾ ਚਾਹੁੰਦੇ ਨੇ, ਉਹ ਆ ਕੇ ਗੁਰਦੁਆਰਾ ਬੇਰ ਸਾਹਿਬ ਵਿਖੇ ਆ ਕੇ ਆਪਣੇ ਜਿਹੜੇ ਪਾਸਪੋਰਟ ਨੇ ਉਹ ਆ ਕੇ ਡਿਪੋਜ਼ਿਟ ਕਰਾਉਣ।
ਅਹ ਬੀਬੀ ਜੀ, ਇਹਦੇ ਵਿੱਚ ਅਹ, ਕਿੱਥੇ ਜਦੋਂ ਤੁਸੀਂ ਫਾਈਲ ਪ੍ਰੋਸੈਸ ਕੀਤੀ, ਉਸ ਤੋਂ ਬਾਅਦ ਕੋਈ ਇਹ ਮੌਕਾ ਆਇਆ ਕਿ ਫਾਈਲ ਵਾਪਸ ਆਈ ਹੋਵੇ ਕਿਸੇ ਕਾਰਨਾਂ ਨੂੰ ਲੈ ਕੇ?
ਮੈਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ, ਕਿਉਂਕਿ ਪਹਿਲੀ ਜਿਹੜੀ ਖਬਰ ਆਈ ਸੀਗੀ ਉਹ ਇਹ ਸੀਗੀ ਕਿ ਸ਼ਾਇਦ ਆਪਣੇ ਜਿਹੜੇ ਵੀਜ਼ੇ ਨਹੀਂ ਲੱਗੇ ਹੈਗੇ ਤੇ ਇਹ ਜਿਹੜਾ ਸ਼ਰਧਾਲੂਆਂ ਦਾ ਜਥਾ ਹੈ ਉਹ ਪਾਕਿਸਤਾਨ ਨਹੀਂ ਜਾ ਰਿਹਾ।
ਹੂੰ ਹੂੰ
ਫਿਰ ਉਸ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਨੇ ਉਹ ਫਾਈਲ ਕਲੀਅਰ ਕੀਤੀਆਂ ਤੇ ਇਹ ਜਿਹੜੇ ਜਿਹੜੇ ਕਲੀਅਰ ਹੋਏ ਤੇ ਫਿਰ ਇਹ ਸਾਰੀ ਜਿਹੜੀ ਸੰਗਤ ਹੈ, ਜਿਹੜਾ ਵੱਡਾ ਜਥਾ ਵਾ, ਇਹ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਦੇ ਲਈ ਗਿਆ।
ਹੂੰ ਐਸਜੀਪੀਸੀ ਨੇ ਕੋਈ ਆਬਜੈਕਸ਼ਨ ਕ੍ਰੀਏਟ ਕੀਤਾ ਹੋਵੇ ਜਾਂ ਤੁਹਾਨੂੰ ਦੱਸਿਆ ਹੋਵੇ ਕਿ ਇਸ ਫਾਈਲ 'ਚ ਆਹ ਤਰੁੱਟੀ ਹੈ, ਇਦਾਂ ਦੀ ਕੋਈ ਗੱਲ?
ਨਹੀਂ, ਮੇਰੇ ਨੋਟਿਸ ਵਿੱਚ ਨਹੀਂ ਹੈ ਜੀ ਕੋਈ ਐਸੀ ਗੱਲ।
ਤੇ ਬੀਬੀ ਜੀ, ਅਹ, ਜਿੱਦਾਂ ਕੋਈ ਉਹਨਾਂ ਦੇ ਅਪਰਾਧਿਕ ਰਿਕਾਰਡ ਸੀਗੇ ਜਾਂ ਫਿਰ ਹੋਰ ਨੇ, ਕੀ ਇਹਨਾਂ ਤੱਥਾਂ ਤੇ ਵੀ ਤੁਸੀਂ ਜਾਂਚ ਕਰਦੇ ਹੋ ਕਿ ਤੁਹਾਡਾ ਕੰਮ ਸਿਰਫ ਰਿਕਮੈਂਡ ਕਰਨਾ?
ਮੇਰਾ as a S G P C member ਮੇਰਾ ਰਿਕਮੈਂਡ ਕਰਨਾ ਹੀ ਕੰਮ ਹੈ।
ਤੇ ਸਭ ਤੋਂ ਵੱਧ ਇਹ ਹੁੰਦਾ ਕਿ ਅਸੀਂ ਆਪਣੇ ਜਿਹੜੇ ਮੋਹਤਬਰ ਹੁੰਦੇ ਆ ਉਸ ਪਿੰਡ ਦੇ, ਉਹਨਾਂ ਨੂੰ ਪੁੱਛ ਲੈਂਦੇ ਆ ਕਿ ਵੀ ਇਹ ਗੁਰੂ ਘਰ ਨੂੰ ਸਮਰਪਿਤ ਸ਼ਖਸੀਅਤ ਹੈ ਜਿਹੜੀ ਜਾਣਾ ਚਾਹੁੰਦੀ ਹੈ, ਤਾਂ ਕਿ ਸਹੀ ਬੰਦਿਆਂ ਦੀ ਆਇਡੈਂਟੀਫਿਕੇਸ਼ਨ ਹੋਏ ਤੇ ਉਹ ਜਾ ਸਕਣ ਗੁਰਦੁਆਰਾ ਸਾਹਿਬ ਦਰਸ਼ਨਾਂ ਲਈ।
ਹੂੰ। ਅ, ਅਖੀਰ ਦੇ ਵਿੱਚ ਅ, ਜਿਸ ਤਰ੍ਹਾਂ ਕਿ ਅੱਜ ਐਸਜੀਪੀਸੀ ਨੇ ਵੀ ਬਿਆਨ ਜਾਰੀ ਕੀਤਾ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਅਸੀਂ ਅ, ਸਿਰਫ ਅ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਆਇਡੈਂਟੀਫਿਕੇਸ਼ਨ ਚੈੱਕ ਕਰਦੇ ਹਾਂ, ਕੀ ਅ, ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਇਹ ਕੋਈ ਇਦਾਂ ਦਾ ਰੂਲ ਪਹਿਲਾਂ ਸੀ ਕਿ ਇਕੱਲੀ ਔਰਤ ਨੂੰ ਨਹੀਂ ਰეკਮੈਂਡ ਕੀਤਾ ਜਾਂਦਾ ਜਾਂ ਇਦਾਂ ਦੀ ਕੋਈ ਗੱਲ ਸੀ?
ਐਜ਼ ਐਸਜੀਪੀਸੀ ਮੈਂਬਰ ਮੈਂ ਤਾਂ ਸਿਰਫ ਪਾਸਪੋਰਟਸ ਨੂੰ ਹੁਣ ਤੱਕ ਰਿਕਮੈਂਡ ਕਰਕੇ ਤੇ ਭੇਜ ਦਿੰਦੀ ਰਹੀ ਹਾਂ।
ਹੂੰ।
ਅੱਗੋਂ ਜੋ ਵੀ ਹੁੰਦਾ, ਆਬਜੈਕਸ਼ਨਸ ਲੱਗਣੇ ਆ ਜਾਂ ਕੀ ਪ੍ਰੋਟੋਕੋਲ ਹੈ, ਜੋ ਵੀ ਉਸ ਵੇਲੇ ਦੇ ਨਿਯਮ ਹੁੰਦੇ ਆ, ਉਹਦੇ ਮੁਤਾਬਕ ਯਾਤਰਾ ਵਿਭਾਗ ਹੀ ਜਿਹੜਾ ਵਾ ਉਹ ਤੇ ਐਕਟ ਕਰਦਾ ਵਾ।